Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਸੋ ਅਸੀਂ ਪਹੁੰਚੇ ਆ ਬਰਨਾਲਾ ਧਨੌਲਾ ਤੇ, ਜਿੱਥੇ ਇੱਕ ਪੰਜਾਬੀ ਵੀਰ ਨੇ ਸਰਦਈ ਦਾ ਕੰਮ ਸ਼ੁਰੂ ਕਰਿਆਗਾ। ਸੋ ਨਵੇਂ ਸੋ ਬਹੁਤ ਵਧੀਆ ਲੱਗਿਆ ਦੇਖ ਕੇ ਵੀ ਆਪਣੇ ਪੰਜਾਬੀ ਨੌਜਵਾਨ ਆਪਣਾ ਰੁਜ਼ਗਾਰ ਇੱਧਰ ਪੰਜਾਬ ਵਿੱਚ ਰਹਿ ਕੇ ਤੋਰ ਰਹੇ ਆ। ਬਾਕੀ ਸਰਦਈ ਦਾ ਕੰਮ ਆ, ਸਾਫ ਸੁਥਰਾ ਕੰਮ ਆ ਵੀਰ ਦਾ। ਪੱਖੋ ਕਲਾਂ ਪਿੰਡ ਤੋਂ ਨੇ। ਸੋ ਰੇਟ ਦੀ ਗੱਲ ਕਰੀਏ, ਵੀਰਾਂ ਨੇ ਦੇਖੋ ਵੀਹ, ਤੀਹ ਤੇ ਪੰਜਾਹ ਰੁਪਏ ਦਾ ਗਲਾਸ ਇੱਥੇ ਦੇ ਰਹੇ ਨੇ। ਬਾਕੀ ਸਾਰੀ ਆ ਵਧੀਆ ਆਈਟਮ ਜਿਹੜੀ ਬਦਾਮ ਵਗੈਰਾ, ਚਾਰੇ ਮਗਜ਼, ਗੁਲਾਬ ਦੇ ਫੁੱਲ, ਵ- ਹਰੀ ਇਲਾਇਚੀ, ਖਸਖਸ ਆਦਿ ਸਾਰਾ ਕੁਝ ਵਧੀਆ ਕੁਆਂਟੀਟੀ ਦੇ ਵਿੱਚ ਪਾਇਆ ਜਾਂਦਾ ਤੇ ਸਰਦਈ ਤਿਆਰ ਕਰੀ ਜਾਂਦੀ ਆ। ਆ ਖਾਲਸਾ ਜੀ, ਚੱਕਿਓ ਕੱਪੜਾ ਥੋੜਾ ਜਿਹਾ। ਦੇਖੋ, ਸਰਦਈ ਨਾਲ ਦੀ ਨਾਲ ਤਿਆਰ ਵੀ ਕਰ ਰਹੇ ਆ ਤੇ ਇੱਧਰ ਬਣੀ ਵੀ ਆ, ਵਿਕ ਰਹੀ ਆ। ਸੋ ਵਧੀਆ ਰਿਸਪੌਂਸ ਮਿਲ ਰਿਹਾ ਕਹਿੰਦੇ ਵੀ ਆਪਣੇ ਪੰਜਾਬੀ ਲੋਕਾਂ ਦਾ। ਬੇਨਤੀ ਹੋਈ ਆ ਵੀਰੇ, ਜੋ ਵੀ ਆਪਣਾ ਪੰਜਾਬੀ ਵੀਰ ਕੋਈ ਨਵਾਂ ਕੰਮ ਸ਼ੁਰੂ ਕਰਦਾ, ਉਹਦਾ ਵੱਧ ਤੋਂ ਵੱਧ ਸਾਥ ਦਿਆ ਕਰੋ। ਇਹ ਨੌਜਵਾਨ ਵੀਰ ਆ ਜਿਨ੍ਹਾਂ ਨੇ ਵਿਦੇਸ਼ ਦੀ ਝਾਕ ਛੱਡ ਕੇ ਵੀਰਾਂ ਨੇ ਇੱਥੇ ਕੰਮ ਸ਼ੁਰੂ ਕਰਿਆਗਾ। ਸੋ ਵੱਧ ਤੋਂ ਵੱਧ ਵੀਰਾਂ ਦਾ ਸਾਥ ਦਿਓ ਤਾਂ ਕਿ ਆਪਣੇ ਕੰਮ 'ਚ ਕਾਮਯਾਬ ਹੋ ਸਕਣ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ। ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਅਜਿਹੀਆਂ ਵੀਡੀਓ ਮਿਲ ਸਕਣ। ਸੋ ਬਹੁਤ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਮਿਹਰਬਾਨੀ।